ਇਹ ਵੀ ਤਾਂ ਮੂਤਰੀ ਨਾ ਚੱਲਣ ਠਾਕਰ। ਕੀ ਇਹ ਠਾਕਰ ਦੇ ਪਿਓ ਨੇ ਪੁੱਤਰ ਨੇ?
ਨਹੀਂ, ਨਹੀਂ, ਸਹੀ ਗੱਲ ਹੈ, ਸਹੀ ਹੈ।
ਸਾਰਿਆਂ ਨੇ ਬਾਈ ਚਲੋ ਸਾਰੇ ਸਰਦਾਰਾਂ ਕੋਲ ਚਲੋ, ਮਾਰ ਤੇ ਜਿੰਨਾ ਭੈਣ ਚੋਦ ਰੋਡ ਕਢਾਈ, ਸਵਾਲ ਪਾਇਆ ਸਾਡੇ ਪਰ।
ਨਹੀਂ, ਤੂੰ ਮਾੜੀ ਕੀ ਇਤਬਾਰ ਕਰਾਈ, ਤੂੰ ਨਹੀਂ ਸਾਰਾ ਬੰਦਾ ਸਾਰਾ ਕੁਝ।
ਭੈਣ ਚੋਦ, ਚਲੋ ਸਰਦਾਰਾਂ ਕੋਲ ਮਾਰ ਜਿੰਨਾ ਰੋਡ ਕਢਾਈ, ਮਾਰ ਦੀ ਲਈ ਸਾਰਾ ਨਹੀਂ।
ਨਹੀਂ, ਪਿੱਛੇ ਤੋਂ
ਜੋ ਭੈਣ ਚੋਦ, ਚੰਗੀ ਭਲੀ ਕੱਸੀ ਸੀ ਮਾਰ ਜਿਹੜੀ, ਇਹ ਰੋਡ ਕਢਾਈ ਨਾ ਮਾਰ ਚਲਾ।
ਮਲਕਾ ਦੀ ਜ਼ਮੀਨ ਤੁਸੀਂ ਲਾਣੇ ਹੋ।
ਜਿਹੜੀ ਭੈਣ ਚਲੋ ਸਾਰੇ ਮੇਰੇ ਨਾਲ, ਚਲੋ ਬੰਦ ਕਰਾਓ ਉੱਥੇ, ਚਲੋ ਸਰਦਾਰਾਂ ਦੀ ਕੱਸੀ ਭੈਣ ਚੋਦ, ਲਾਓ ਕੱਸੀ ਰੋੜਾ ਵੀ ਛੱਡੋ। ਹਾਂ, ਇਹ ਦੀ ਲਈ ਸਰਦਾਰਾਂ ਦੀ ਭੈਣ ਚੋਦ। ਕਰਾਓ ਬੰਦ ਚਲੀ ਸਰਦਾਰਾਂ ਦੀ। ਭੈਣ ਚੋਦ ਰੋਡ ਪਟਾਈ ਕਰਾਓ ਕੱਸੀ ਦੇ ਵਿੱਚ।
ਆਪਸੀ ਸਾਂਝ TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਇੱਕ ਹੋਰ ਮਸਲਾ ਤੁਹਾਡੇ ਸਾਹਮਣੇ ਲੈ ਕੇ ਆਇਆ ਹਾਂ। ਇਸ ਵੇਲੇ ਇਹ ਮਸਲਾ ਉੱਠਿਆ ਹੈ, ਜੋ ਤੁਸੀਂ ਵਿਜ਼ੂਅਲਸ ਸ਼ੁਰੂਆਤੀ ਤੌਰ ਤੇ ਦੇਖੇ ਨੇ ਵੀਡੀਓ ਦੇ, ਉਹ ਪੂਰੀ ਵੀਡੀਓ ਵੀ ਤੁਹਾਨੂੰ ਜ਼ਰੂਰ ਦਿਖਾਵਾਂਗੇ। ਇਹ ਵੀਡੀਓ ਜਿਹੜੀ ਹੈ, ਇਹ ਆਈ ਹੈ poonch ਦੇ ਕਾਜ਼ੀ ਮੋਰਾ ਇਲਾਕੇ ਦੀ। ਕਾਜ਼ੀ ਮੋਰਾ ਇਲਾਕਾ ਜਿੱਥੇ ਕਿ ਮਿਲੀ ਜੁਲੀ ਵਸੋਂ ਜਿਹੜੀ ਹੈ, ਹਿੰਦੂ, ਮੁਸਲਮਾਨ, ਸਿੱਖ ਸਾਰੇ ਹੀ ਉੱਥੇ ਰਹਿੰਦੇ ਨੇ। ਮਗਰ ਇੱਕ ਮਾਮਲਾ ਜਿਹੜਾ ਇਹ ਜ਼ਮੀਨੀ ਵਿਵਾਦ ਕੋਈ ਚੱਲ ਰਿਹਾ ਸੀ, ਪਾਣੀ ਨੂੰ, ਨਾਲੇ ਨੂੰ ਲੈ ਕਰਕੇ ਦੋ ਧਿਰਾਂ ਆਪਸ ਦੇ ਵਿੱਚ ਬਹਿਸ ਰਹੀਆਂ ਸੀ, ਤਾਂ ਵਿੱਚ ਇੱਕ ਪਟਵਾਰੀ ਜਿਸ ਦਾ ਨਾਮ ਨਵੀਦ ਅਹਿਮਦ ਜਿਹੜਾ ਹੈ ਉਹ ਦੱਸਿਆ ਜਾ ਰਿਹਾ ਹੈ। ਨਵੀਦ ਅਹਿਮਦ ਪਟਵਾਰੀ ਉਸ ਵੇਲੇ ਉੱਥੇ ਵਿੱਚ ਮੌਜੂਦ ਸੀ ਔਰ ਸਭ ਤੋਂ ਜ਼ਿਆਦਾ ਉਛਲ ਕੂਦ ਤੁਸੀਂ ਵੀਡੀਓ ਦੇ ਵਿੱਚ ਵੀ ਦੇਖੋਗੇ ਕਿ ਉਹੋ ਹੀ ਬੰਦਾ ਕਰ ਰਿਹਾ ਸੀ। ਔਰ ਉਸ ਨਵੀਦ ਅਹਿਮਦ ਪਟਵਾਰੀ ਨੇ ਸਿੱਖ ਕੌਮ ਦੇ ਬਾਰੇ ਵਿੱਚ ਬਹੁਤ ਜ਼ਿਆਦਾ ਮੰਦੀ ਜਿਹੜੀ ਔਰ ਭੱਦੀ ਸ਼ਬਦਾਵਲੀ ਵਰਤੀ, ਜਿਹਦੇ ਚਲਦੇ poonch ਦੇ ਇਲਾਕੇ ਦੇ ਸਾਰੀ ਸਿੱਖ ਸੰਗਤਾਂ ਦੇ ਵਿੱਚ ਜਿਹੜਾ ਹੈ ਮਨ ਦੇ ਵਿੱਚ ਰੋਸ ਚੱਲ ਰਿਹਾ ਹੈ ਔਰ ਉਹਨਾਂ ਦੇ ਵਿੱਚ ਬਹੁਤ ਗੁੱਸਾ ਹੈ। ਔਰ ਇਹ ਨਾਲ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਇਹ ਮਾਮਲਾ ਜਿਹੜਾ ਡੀਜੀਪੀਸੀ ਵੱਲੋਂ ਉੱਥੇ ਦੀ ਅਤੇ ਉੱਥੇ ਦੇ ਜਿਹੜੇ ਮੋਤਬਰ ਸਿੱਖ ਪਤਵੰਤੇ ਸੱਜਣ ਸੀ, ਉਹਨਾਂ ਵੱਲੋਂ ਇਹ ਮਾਮਲਾ ਜਿਹੜਾ ਹੈ ਪ੍ਰਸ਼ਾਸਨ ਤੱਕ ਪਹੁੰਚਾਇਆ ਗਿਆ ਔਰ ਪੁਲਿਸ ਨੇ ਮੌਕੇ ਤੇ ਕਾਰਵਾਈ ਕਰਦੇ ਹੋਏ ਪਟਵਾਰੀ ਨੂੰ ਆਪਣੇ ਕੋਲੇ ਸੱਦ ਲਿਆ ਹੈ ਜਾਂ ਕਹਿ ਸਕਦੇ ਹੋ ਕਿ ਹਿਰਾਸਤ ਦੇ ਵਿੱਚ ਲੈ ਲਿਆ ਹੈ। ਹਿਰਾਸਤ ਦੇ ਵਿੱਚ ਲੈ ਲਿਆ ਔਰ ਥਾਣੇ ਦੇ ਵਿੱਚ ਉਸ ਨੂੰ ਇਸ ਵੇਲੇ ਬਿਠਾਇਆ ਹੋਇਆ ਹੈ, ਜਿਸ ਵੇਲੇ ਇਹ ਖਬਰ ਮੈਂ ਰਿਕਾਰਡ ਕਰ ਰਿਹਾ ਹਾਂ। ਹੁਣ ਤੁਹਾਨੂੰ ਦੱਸ ਦਈਏ ਕਿ ਆਖਰ ਮਾਮਲਾ ਕੀ ਹੋਇਆ। ਮਾਮਲਾ ਇਹ ਹੋਇਆ ਕਿ ਉਹ ਪਟਵਾਰੀ ਜਿਹੜਾ ਆਪਣੇ ਆਪ ਨੂੰ ਸ਼ਾਇਦ ਤਹਿਸੀਲਦਾਰ ਤੋਂ ਵੀ ਉੱਤੇ ਸਮਝਦਾ ਸੀ ਜਾਂ ਡੀਸੀ ਸਾਹਿਬ ਤੋਂ ਵੀ ਉੱਤੇ ਸਮਝਦਾ ਸੀ, ਉਹ ਮੌਕੇ ਦੇ ਉੱਤੇ ਬਹੁਤ ਭੱਦੀ ਅਤੇ ਗੰਦੀ ਸ਼ਬਦਾਵਲੀ ਜਿਹੜੀ ਹੈ, ਜਿਨ੍ਹਾਂ ਧਿਰਾਂ ਦੇ ਵਿੱਚ ਆਪਸੀ ਲੜਾਈ ਜਾਂ ਝਗੜਾ ਚੱਲ ਰਿਹਾ ਸੀ, ਉਹਨਾਂ ਨੂੰ ਛੱਡ ਕੇ ਉਹ ਸਿੱਧਾ ਸਰਦਾਰਾਂ ਨੂੰ ਕਹਿ ਕਰਕੇ, ਕਿਉਂਕਿ ਉੱਥੇ ਸਿੱਖ ਕਮਿਊਨਿਟੀ ਦੇ ਵੀ ਕੁਝ ਘਰ ਸੀਗੇ ਜਿਨ੍ਹਾਂ ਦੇ ਕੋਲੋਂ ਇਹ ਪਾਣੀ ਸ਼ਾਇਦ ਨਿਕਲ ਕੇ ਆਉਂਦਾ ਹੈ, ਤਾਂ ਉਸਨੇ ਉਹ ਸਿੱਧਾ ਅਟੈਕ ਜਿਹੜਾ ਹੈ ਉਹ ਸਰਦਾਰਾਂ ਨਾਲ ਜੋੜ ਕੇ, ਸਿੱਖ ਕੌਮ ਦੇ ਨਾਲ ਜੋੜ ਕੇ ਕਰ ਦਿੱਤਾ। ਜਾਂ ਤਾਂ ਤੂੰ ਕੋਈ ਵੱਡਾ ਅਫਸਰ ਲੱਗਿਆ ਹੋਵੇ ਜਾਂ ਕੁਝ ਇਸ ਤਰ੍ਹਾਂ ਦੀ ਗੱਲ ਹੋਵੇ ਤਾਂ ਮੰਨੀਏ ਕਿ ਬਈ ਤੂੰ ਆਪਣਾ ਰੋਬ ਦਿਖਾ ਰਿਹਾ ਹੈ। ਪਟਵਾਰੀ ਹੋਣ ਦੇ ਨਾਤੇ ਤੇਰਾ ਵੀ ਫਰਜ਼ ਬਣਦਾ ਸੀ, ਜੇ ਤੂੰ ਉੱਥੇ ਦਾ ਹੀ ਬਸ਼ਿੰਦਾ ਹੈ ਤੇ ਤਾਂ ਵੀ ਤੇਰਾ ਫਰਜ਼ ਬਣਦਾ ਸੀ, ਕਿਉਂਕਿ ਜ਼ਮੀਨੀ ਅਤੇ ਰੈਵਨਿਊ ਡਿਪਾਰਟਮੈਂਟ ਦੇ ਨਾਲ ਤੂੰ ਜੁੜਿਆ ਹੋਇਆ ਹੈ ਤੇ ਤੈਨੂੰ ਪਤਾ ਹੋਣਾ ਚਾਹੀਦਾ ਹੈ ਕਿ ਕਿਸ ਵੇਲੇ ਇੱਕ ਜਿਹੜਾ ਸਰਕਾਰੀ ਮੁਲਾਜ਼ਮ ਹੈ ਉਹਨੂੰ ਕਿਸ ਤਰ੍ਹਾਂ ਦੀ ਸ਼ਬਦਾਵਲੀ ਅਤੇ ਕਿਸ ਤਰ੍ਹਾਂ ਦਾ ਵਰਤਾਵ ਜਿਹੜਾ ਹੈ ਮੌਕੇ ਤੇ ਕਰਨਾ ਚਾਹੀਦਾ ਹੈ। ਬਾਅਦ ਦੇ ਵਿੱਚ ਸੁਣਨ ਦੇ ਵਿੱਚ ਆਇਆ ਹੈ ਕਿ ਉਸਨੇ ਮੀਡੀਆ ਬੁਲਾ ਕੇ ਮਾਫੀ ਮੰਗ ਲਈ। ਜਦੋਂ ਇਹ ਵੀਡੀਓ ਵਾਇਰਲ ਹੋ ਗਈ, jammu jammukashmir ਹੀ ਨਹੀਂ ਬਲਕਿ ਬਾਹਰ ਤੱਕ ਚਲੇ ਗਈ, ਤਾਂ ਹੁਣ ਮਾਫੀਆਂ ਮੰਗਣ ਦਾ ਕੀ ਫਾਇਦਾ? ਮਾਫੀ ਤਾਂ ਉਸ ਵੇਲੇ ਹੀ ਮੰਗ ਲੈਂਦਾ ਜਾਂ ਉਸ ਵੇਲੇ ਤੂੰ ਇਸ ਤਰ੍ਹਾਂ ਦੀ ਭੱਦੀ ਸ਼ਬਦਾਵਲੀ ਹੀ ਨਾ ਵਰਤਦਾ ਤਾਂ ਕੁਝ ਗੱਲ ਹੋਰ ਹੋਣੀ ਸੀ। ਅਸੀਂ ਕੋਸ਼ਿਸ਼ ਕਰਾਂਗੇ ਕਿ ਇਸ ਪਟਵਾਰੀ ਦੇ ਨਾਲ ਵੀ ਗੱਲਬਾਤ ਕਰਾਂਗੇ ਔਰ ਨੰਬਰ ਇਹਨਾਂ ਦਾ ਅਸੀਂ ਲੈ ਲਿਆ। ਫਿਲਹਾਲ ਇਹ ਹਿਰਾਸਤ ਦੇ ਵਿੱਚ ਨੇ ਔਰ ਪੁੱਛਗਿੱਛ ਜਿਹੜੀ ਹੈ ਉਹ ਉੱਥੇ ਮੌਕੇ ਤੇ ਚੱਲ ਰਹੀ ਹੈ। ਮੌਕੇ ਦੇ ਜਿਹੜੇ ਡੀਸੀ ਸਾਹਿਬ, ਕਿਉਂਕਿ ਜਿਵੇਂ ਸਾਡੀ ਗੱਲਬਾਤ ਹੋਈ ਗੁਰਚਰਨ ਸਿੰਘ ਜੁਆਇੰਟ ਸੈਕਟਰੀ ਡੀਜੀਪੀਸੀ ਦੇ ਨਾਲ, ਮੌਕੇ ਦੇ ਡੀਸੀ ਸਾਹਿਬ ਜਿਹੜੇ ਨੇ poonch ਦੇ, ਉਹਨਾਂ ਨੇ ਵੀ ਇਹਦੇ ਵਿੱਚ ਆਪਣਾ ਜਿਹੜਾ ਹੈ ਉਹ ਹਸਤਕਸ਼ੇਪ ਕੀਤਾ ਹੈ ਔਰ ਉਹ ਵੀ ਕਹਿ ਰਹੇ ਨੇ ਕਿ ਅਸੀਂ ਬਣਦੀ ਕਾਰਵਾਈ ਜਿਹੜੀ ਹੈ ਇਸ ਪਟਵਾਰੀ ਦੇ ਉੱਤੇ ਜ਼ਰੂਰ ਕਰਾਂਗੇ। ਹੁਣ ਦੇਖਣਾ ਹੋਵੇਗਾ ਕਿ ਇਹ ਬਣਦੀ ਕਾਰਵਾਈ ਕਿਸ ਤਰ੍ਹਾਂ ਦੀ ਹੁੰਦੀ ਹੈ, ਕਿਉਂਕਿ ਆਮ ਤੌਰ ਤੇ ਦੇਖਿਆ ਜਾਂਦਾ ਹੈ ਸਿੱਖ ਕੌਮ ਦੇ ਬਾਰੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਐਸੀਆਂ ਆਈਡੀਆਂ ਵੀ ਹੁੰਦੀਆਂ ਨੇ ਸੋਸ਼ਲ ਮੀਡੀਆ ਦੇ ਉੱਤੇ ਜਾਂ ਕਈ ਐਸੇ ਲੋਕ ਹੁੰਦੇ ਨੇ। ਪਿਛਲੇ ਦਿਨੀ ਵੀ ਅਗਰ ਦੇਖਿਆ ਜਾਵੇ ਤਾਂ ਉੱਤਰਾਖੰਡ ਦੇ ਵਿੱਚ ਇੱਕ ਬੀਜੇਪੀ ਨੇਤਾ ਨੇ ਵੀ ਜਿਹੜੀ ਹੈ ਉਹ ਸਿੱਖਾਂ ਦੇ ਬਾਰੇ 'ਚ ਬੜੀ ਭੱਦੀ ਸ਼ਬਦਾਵਲੀ ਵਰਤੀ। ਔਰ ਆਮ ਤੌਰ ਤੇ ਇਹ ਸਿਰਫ ਤੇ ਸਿਰਫ ਸਿੱਖਾਂ ਦੇ ਬਾਰੇ 'ਚ ਹੀ ਕਿਉਂ ਕਿਹਾ ਜਾਂਦਾ ਹੈ, ਇਹ ਇੱਕ ਬੜਾ ਵੱਡਾ ਸਵਾਲ ਨਿਕਲ ਕੇ ਸਾਹਮਣੇ ਆਇਆ। poonch ਕਾਜ਼ੀਮੋਰਾ ਇਲਾਕਾ ਜਿੱਥੋਂ ਦੀ ਇਹ ਵੀਡੀਓ ਹੈ, ਤੁਸੀਂ ਇਹ ਵੀਡੀਓ ਵੀ ਪੂਰੀ ਜ਼ਰੂਰ ਦੇਖੋ। ਮੈਂ ਇਸ ਵੀਡੀਓ ਨੂੰ ਕਿਤੇ ਵੀ ਮਿਊਟ ਨਹੀਂ ਕਰਾਂਗਾ। ਕੋਸ਼ਿਸ਼ ਇਹੀ ਕੀਤੀ ਜਾਏ ਕਿ ਬੱਚਿਆਂ ਦੇ ਸਾਹਮਣੇ ਵੀਡੀਓ ਨਾ ਦੇਖੀ ਜਾਵੇ। ਇਸ ਵੀਡੀਓ ਨੂੰ ਤੁਹਾਨੂੰ ਮੈਂ ਪੂਰਾ ਦਿਖਾਵਾਂਗਾ। ਇਹ ਵੀਡੀਓ ਦੇਖੋ ਔਰ ਸੁਣੋ ਕਿ ਇਸ ਪਟਵਾਰੀ ਨੇ ਕਿਸ ਤਰ੍ਹਾਂ ਦੀ ਭੱਦੀ ਸ਼ਬਦਾਵਲੀ ਜਿਹੜੀ ਹੈ ਉਹ ਵਰਤੀ ਹੈ। ਔਰ ਆਉਣ ਵਾਲੇ ਸਮੇਂ ਵਿੱਚ ਜੋ ਵੀ ਅਪਡੇਟ ਹੋਵੇਗੀ ਇਸ ਵੀਡੀਓ ਨੂੰ ਲੈ ਕਰਕੇ ਸ਼ਾਮ ਤੋਂ ਪਹਿਲਾਂ ਪਹਿਲਾਂ ਤੁਹਾਡੇ ਤੱਕ ਉਹ ਵੀ ਜ਼ਰੂਰ ਲੈ ਕੇ ਆਵਾਂਗੇ। ਦੇਖੋ ਪੂਰੀ ਵੀਡੀਓ।
ਮੇਰੀ ਸਾਰੇ ਚਲੀ ਜਾਣਾ 22 ਨੰਬਰ। ਦੱਸੋ ਨਾ ਤੁਸੀਂ ਮੈਨੂੰ ਇਹ ਤਰੀਕਾ ਹੈ? ਹੈਂ? ਇਹ ਤਰੀਕਾ ਹੈ ਕੋਈ? ਉਹ ਆਈ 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 ਰੋਣੀ ਲੱਗ ਪਈ ਉੱਥੇ ਮੇਰੇ ਆਖਣੇ ਆ ਮੇਰਾ ਠੰਡਾ ਤੇ ਮੈਂ ਕਿਹਾ ਲਈ ਜਾ ਮਾਰ ਇਹ ਵੀ ਲਾ। ਮੈਂ ਕਿਆ ਕਰਾਂ ਆਂਟੀ? ਦੱਸਣਾ ਤੁਸੀਂ ਮੇਰੇ ਬੁੱਕੇ ਅੰਕਲ ਆਣੇ, ਉਹ ਮੇਰੀ ਆਖਣੇ ਬੁੱਕੇ ਅੰਕਲ ਆਣਾ, ਆਖਣੇ ਤੂੰ ਸਾਹਮਣੇ ਆਣੇ।
ਨਹੀਂ, ਇਸਨੇ ਜ਼ਮੀਨ ਅਗਰ ਕਦੇ ਇੱਥੇ ਦਾ ਪਿੱਛੋਂ ਕੀਆਂ ਮਾਰਿਆ? ਪਿੱਛੋਂ ਕੀਆਂ ਮਾਰਿਆ?
ਇਸਨੀ ਜ਼ਮੀਨ ਉਹ ਪਿੱਛੇ ਥੋੜੀ ਹੈ, ਇਸ ਪਿੱਛੋਂ ਨਹੀਂ ਮਾਰਿਆ।
ਤੇ ਇਹਨਾਂ ਪਲਾਟਾਂ ਦਾ ਪਾਣੀ।
ਕੁੱਥਾ ਕੱਢਿਆ ਇਹਨਾਂ ਨੇ?
ਉਹ ਜਿੱਥੋਂ ਮਰਜ਼ੀ ਕੱਢੇ।
ਇਹਨਾਂ ਪਲਾਟਾਂ ਦਾ ਪਾਣੀ ਕੁੱਥੋਂ ਕੱਢਿਆ ਇਹਨਾਂ ਨੇ?
22 ਨੰਬਰ ਆਣੀ।
ਇਹਨਾਂ ਦਾ ਪਾਣੀ ਵੀ ਤੇ ਇੱਥੇ ਹੀ ਆ ਸੀਗਾ, ਇਹਨਾਂ ਨੇ ਕੀਆਂ ਕੱਢੀ ਤੇ ਇੱਧਰ ਕੀਤਾ ਇਹਨਾਂ ਨੇ?
ਪਾਣੀ ਮੈਂ ਬੰਦ ਕਰਵਾਸਾਂ, ਢੱਕਣ ਲਵਾਸਾਂ ਮੈਂ।
ਕਰਵਾਓ ਬੰਦ ਪਾਣੀ, ਪਾਣੀ ਬੰਦ ਕਰਵਾਓ ਬਾਕੀ ਵਾਲਿਆਂ ਨਾਲ ਵੀ। ਲੋਕ ਵੇਚਣ ਪਲਾਟ ਤੇ ਨੋਟ ਪਾਣ ਜੇਬੇ ਵਿੱਚ, ਤੇ ਪਾਣੀ ਇਹਨਾਂ ਨੇ ਮੂਤਰ ਝੱਲਣ ਠਾਕਰ।
ਮੈਂ ਇਸ ਲਈ ਕਰਦੀ ਹਾਂ, ਮਾੜਾ ਘਰ ਵਾਲਾ ਨਹੀਂ ਆਈ ਥਾ। ਸਾਰੇ ਮਾੜੇ ਨਾਲ ਜਿੱਦ ਕਰਨੇ ਲੈਣੇ ਨਹੀਂ। ਨਹੀਂ ਮਾੜੀ।
ਮੇਰੀ ਗੱਲ ਸੁਣੋ, ਤੁਸਾਂ ਕੋਈ ਜਿੱਦ ਨਹੀਂ ਹੈ। ਤੁਸ ਦੱਸੋ, ਇਹਨਾਂ ਪਲਾਟਾਂ ਦਾ ਪਾਣੀ ਕੁੱਧਰ ਜਾਸੀ?
ਪਾਣੀ ਮੈਂ ਬੰਦ ਕਰਸਾਂ।
ਇਹਨਾਂ ਪਲਾਟਾਂ ਦਾ ਪਾਣੀ ਕੁੱਧਰ ਗਿਆ? ਸਾਡੀ ਜ਼ਮੀਨ ਗਿਆ ਨਾ।
ਬੰਦ ਕਰਵਾ।
ਨੋਟ ਲਿੱਤੇ ਲੋਕਾਂ, ਪਾਏ ਆਪਣੇ ਜੇਬੇ ਵਿੱਚ, ਤਾਂ ਮੂਤਰ ਨਾ ਝੱਲਣ ਠਾਕਰ। ਕੀਆਂ ਠਾਕਰ ਪਿਓ ਨੇ ਪੁੱਤਰ ਨੇ?
ਨਹੀਂ, ਨਹੀਂ, ਸਹੀ ਗੱਲ ਹੈ, ਸਹੀ ਹੈ।
ਸਾਰਾ ਨੇ ਬਾਅਦ ਚਲੋ ਸਾਰੇ ਸਰਦਾਰਾਂ ਕੋਲ ਚਲੋ, ਮਾਰ ਤੇ ਜਿੰਨਾ ਭੈਣ ਚੋ ਰੋਡ ਕਢਾਈ ਭੈਣ ਚੋ, ਸਵਾਲ ਪਾਇਆ ਸਾਡੇ ਪਰ।
ਨਹੀਂ, ਤੂੰ ਮਾੜੀ ਕੀ ਇਤਫਾਕ ਕਰਾਈ, ਤੂੰ ਆਣੀ ਥਾ ਮਾੜਾ ਮਲਬਾ ਸਾਰਾ ਕੁਝ ਬੰਦ ਕਰਵਾਇਆ।
ਕਿਹੜਾ ਭਰਜਾਈ, ਕਿਹੜਾ ਮਲਬਾ? ਕਿਹੜਾ ਮਲਬਾ?
ਨਹੀਂ ਹੈ ਜੀ, ਨਹੀਂ।
ਇੱਥੇ ਮਲਬਾ ਨਹੀਂ ਹੈ, ਰੇਤ ਆਲੇ ਥੋੜੀ ਕੁਝ ਨਹੀਂ ਹੋਣਾ, ਤੇਰੇ ਡੋਬਾ ਹੋ ਜਸੀ ਸਾਫ ਹੋ ਜਾ, ਚੱਲ ਠੀਕ ਹੈ।
ਕਿਹੜਾ ਇਹ ਮਲਬਾ? ਕਿਹੜਾ ਖਰਾਬ ਹੈ ਮਲਬਾ? ਖਰਾਬ ਸਾਡੇ ਤੋਂ ਦਫਾ ਕਰ ਭੈਣ ਚੋ ਯਾਰ, ਮੋੜ ਮਸ਼ੀਨ ਮਾਰ ਵੀ ਪਾਰ। ਮੇਰੇ ਰੱਬ ਨੀ ਕਸਮ ਕਰੀਏ ਨਾ, ਮਾਂ ਚੋਦ ਵਿੱਚ ਜਿਹੜਾ ਇਸ ਕੁਸੇ ਬੰਦੇ ਨੇ ਗੱਲ ਕਰਾਈ ਹੈ। ਤੇ ਇਹ ਆਈ ਹੈ, ਆਣੀ ਮੇਰੀ ਆਖਣੇ ਲੱਗੀ ਨਹੀਂ, ਤੂੰ ਆਪਣੀ ਮਸ਼ੀਨ ਹਲ ਲਈ ਹੈ ਆਪਣੇ ਕੰਮੇ ਵਾਸਤੇ। ਸਾਰੇ ਆਣੇ ਮੇਰੇ ਸਿਰ ਚੜ੍ਹੀਆਂ ਨੇ। ਭੈਣ ਚੋਦ, ਚਲੋ ਸਰਦਾਰਾਂ ਕੋਲ ਮਾਂ ਚੋਦ ਜਿੰਨਾ ਰੋਡ ਕਢਾਈ ਮਾਂ ਦੀ ਲਈ ਸਾਰਾ ਨਹੀਂ। ਜੋ ਭੈਣ ਚੋਦ ਚੰਗੀ ਭਲੀ ਕੱਸੀ ਸੀ ਮਾਂ ਜਿਹੜੀ, ਕੀ ਰੋਡ ਕਢਾਈ ਨਾ ਮਾਂ ਚੋਦ।
ਮਲਕਾਂ ਦੀ ਜ਼ਮੀਨ ਤੁਸੀਂ ਲਾਣੇ ਹੋ।
ਚਲੀ ਭੈਣ ਚਲੋ ਸਾਰੇ ਮੇਰੇ ਨਾਲ, ਚਲੋ ਬੰਦ ਕਰਾਓ ਉੱਥੇ, ਚਲੀ ਸਰਦਾਰਾਂ ਨੀ ਕੱਸੀ ਭੈਣ ਚੋਦ, ਲਾਓ ਕੱਸੀ ਰੋਲਾ ਵੀ ਛੱਡੋ। ਹਾਂ, ਇਹ ਦੀ ਲਈ ਸਰਦਾਰਾਂ ਨੀ ਭੈਣ ਚੋਦ ਨੀ। ਸਾਰਾ ਭੈਣ ਨੇ ਰੋਡ ਕਢਾਈ ਮਾਂ ਜਿਹੜੀ ਨੁਕਸਾਨ ਸਾਡਾ ਕਰਾਇਆ।
ਪੂਰਾ ਮਲਬਾ ਤੁਸੀਂ ਲਾਈ ਛੋੜਨੇ ਹੋ।
ਇਹ ਥੋੜੇ ਕੋ ਤਰੀਕਾ ਹੋਣਾ ਕਿ ਬੰਦਾ ਭੈਣ ਜਿਹੜਾ ਵੀ ਆ ਚੜੀ
ਨਹੀਂ ਜੀ, ਆਪਣੀ ਆਪਣੀ ਸਾਰੇ ਕਢਾਣੇ ਲੱਗੇ ਨੇ ਸੇ। ਆਹੋ।
ਭੈਣ ਚੋ ਚਲੋ ਸਰਦਾਰਾਂ ਨੇ ਤੇ ਕਰਾਓ ਪਾਣੀ ਚਲੀ ਸਰਦਾਰਾਂ ਨੀ। ਭੈਣ ਚੋ ਰੋਡ ਪਟਾਈ ਸਟਾਓ ਕੱਸੀ ਨੇ ਵਿੱਚ। ਦਫਾ ਕੇ ਗਾਰੰਟੀ ਉਹ ਆਵੇ, ਉਹ ਆਣੇ ਮੇਰੀ ਹੈ। ਜਿਹੜਾ ਆਣਾ ਮੇਰੇ।